ਮੇਰਾ ਫਰੂਟ ਖੜਾ ਖਰਾਬ ਹੋਈ ਜਾਂਦਾ, 6 ਰੁਪਏ ਨੂੰ ਕਿਲੋ ਮੈਂ ਦੇਣ ਨੂੰ ਤਿਆਰ ਹਾਂ, ਜਿਹੜਾ ਤੁਸੀਂ ਅੱਗੇ 25 ਰੁਪਏ ਨੂੰ ਜਾਂ 20 ਰੁਪਏ ਕਿਲੋ ਤੁਸੀਂ ਵੇਚੋਗੇ। ਕਿੰਨੂ ਦੀ ਇੰਨੀ ਦੁਰਗਤੀ ਹੋਈ ਆ, ਤਾਂ ਕਰਕੇ ਅਸੀਂ MSP ਕਿਸਾਨ ਭਰਾ ਸਾਡੇ ਜਿਹੜੇ ਆ ਉਹ ਸਾਡੇ ਹੱਕਾਂ ਲਈ, ਸਾਰੇ ਕਿਸਾਨਾਂ ਦੇ ਹੱਕਾਂ ਦੇ ਲਈ ਸਾਡੇ ਕਿਸਾਨ ਆਗੂ ਲੜ ਰਹੇ ਆ। ਕਿਸੇ ਨੂੰ ਵੀਰ ਜੀ ਸ਼ੌਂਕ ਜਾਂ ਚਾਅ ਨੂੰ ਨਹੀਂ ਕੋਈ ਘਰ ਛੱਡ ਕੇ ਟਰਾਲੀਆਂ 'ਚ ਜਾ ਕੇ ਬਹਿੰਦਾ ਤੇ ਡੇਢ ਡੇਢ ਸਾਲ ਉੱਥੇ ਧਰਨਾ ਲਾਉਂਦਾ। ਚੋਰੀ ਵੀ ਸਾਨੂੰ, ਗੜੇਮਾਰੀ ਵੀ ਸਾਨੂੰ ਹੋਣੀ ਆ, ਸੋਕਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਪੈਣਾ। ਸੋ ਬੇਨਤੀ ਆ ਸਰਕਾਰਾਂ ਨੂੰ ਕਿ MSP ਲਾਗੂ ਕੀਤੀ ਜਾਵੇ। ਬਾਈ ਜੀ, ਮੇਰਾ ਨਾਮ ਜਗਜੀਤ ਸਿੰਘ ਬਰਾੜ ਹਨੀ ਫਤਨ ਵਾਲਾ ਹੈ। ਸ਼੍ਰੀ MUKTSAR ਸਾਹਿਬ ਦੇ ਨੇੜੇ ਮੇਰਾ ਖੇਤ ਆ ਜੀ, ਮੈਂ ਉੱਥੇ ਖੜ੍ਹੇ ਹਾਂ ਆਪਾਂ। ਇੱਥੇ 12 ਏਕੜ ਮੇਰਾ ਕਿੰਨੂ ਦਾ ਬਾਗ ਲੱਗਿਆ ਹੋਇਆ। ਔਰ ਮੈਂ ਗੱਲ ਕਰਨੀ ਚਾਹੁੰਦਾ ਕਿ ਕਈ ਲੋਕ ਗੱਲਾਂ ਕਰ ਲੈਂਦੇ ਕਿ ਯਾਰ ਕਿਸਾਨਾਂ ਨੇ ਧਰਨਾ ਲਾ ਰੱਖਿਆ, ਕੋਈ ਇਹਨਾਂ ਨੂੰ ਦਿੱਕਤ ਤਾਂ ਹੈ ਨਹੀਂ, ਐਵੇਂ ਦਿੱਲੀ ਦੇ ਰਾਹ ਰੋਕੀ ਖੜ੍ਹੇ ਆ। ਕਿਸੇ ਨੂੰ ਵੀਰ ਜੀ ਸ਼ੌਂਕ ਜਾਂ ਚਾਅ ਨੂੰ ਨਹੀਂ ਕੋਈ ਘਰ ਛੱਡ ਕੇ ਟਰਾਲੀਆਂ 'ਚ ਜਾ ਕੇ ਬਹਿੰਦਾ ਤੇ ਡੇਢ ਡੇਢ ਸਾਲ ਉੱਥੇ ਧਰਨਾ ਲਾਉਂਦਾ। ਕੋਈ ਚਾਅ ਨੂੰ ਰੇਲਵੇ ਲਾਈਨਾਂ 'ਤੇ ਧਰਨੇ ਨਹੀਂ ਲਾਉਂਦੇ। ਜ਼ਿਮੀਂਦਾਰ ਦੀ, ਕਿਸਾਨ ਦੀ ਜੂਨ ਇੰਨੀ ਕੁ ਬੁਰੀ ਆ, ਤੁਸੀਂ ਮੇਰੇ ਖੇਤ 'ਚ ਵੇਖ ਰਹੇ ਹੋ। ਮੇਰਾ ਕਿੰਨੂ ਦਾ 12 ਏਕੜ ਬਾਗ ਆ ਔਰ ਕਿੰਨੂ ਦੀ ਇੰਨੀ ਦੁਰਗਤੀ ਹੋਈ ਆ, ਤਾਂ ਕਰਕੇ ਅਸੀਂ MSP ਕਿਸਾਨ ਭਰਾ ਸਾਡੇ ਜਿਹੜੇ ਆ ਉਹ ਸਾਡੇ ਹੱਕਾਂ ਲਈ, ਸਾਰੇ ਕਿਸਾਨਾਂ ਦੇ ਹੱਕਾਂ ਦੇ ਲਈ ਸਾਡੇ ਕਿਸਾਨ ਆਗੂ ਲੜ ਰਹੇ ਆ।
ਤੇ ਤੁਸੀਂ ਬਾਗ ਕਿੰਨੇ ਠੇਕੇ ਦਿੱਤਾ ਸੀ, ਹੋਇਆ ਕੀ ਆ, ਕਿੰਨੂ ਉਵੇਂ ਹੀ ਖੜੇ ਹੋਏ ਹੈਗੇ ਜਿਹੜੇ?
ਬਾਈ ਜੀ 12 ਕਿੱਲੇ ਮੇਰਾ ਲੱਖ ਰੁਪਏ ਨੂੰ ਚੜ੍ਹਿਆ, ਦੱਸਦਿਆਂ ਸ਼ਰਮ ਆਉਂਦੀ ਆ। 8000 ਰੁਪਏ ਨੂੰ ਇੱਕ ਏਕੜ, 25,000 ਰੁਪਏ ਏਕੜ ਘੱਟੋ ਘੱਟ ਇਹਦਾ ਖਰਚਾ ਰਿਹਾ, ਸਪਰੇਆਂ, ਕਟਿੰਗ ਦਾ, ਇਹਦੀ ਜਿਹੜਾ ਵਾਹੁਣਾ ਸਾਰਾ 25,000 ਰੁਪਏ ਇੱਕ ਕਿੱਲੇ ਦਾ ਖਰਚਾ ਆਉਂਦਾ ਤੇ 8000 ਰੁਪਏ ਕਿੱਲੇ ਨੂੰ ਚੜ੍ਹਿਆ ਸੀ। ਔਰ ਉਹ ਵੀ ਜਿਹੜਾ ਠੇਕੇਦਾਰ ਸੀ ਇੱਕ ਮਹੀਨਾ ਭੱਜ ਗਿਆ ਪਹਿਲਾਂ। ਤੇ ਮੈਂ ਤਾਂ ਅੱਜ ਵੀ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣੀ ਚਾਹੁੰਦਾ ਠੇਕੇਦਾਰਾਂ ਨੂੰ, ਸਬਜ਼ੀ ਮੰਡੀ ਵਾਲਿਆਂ ਨੂੰ ਕਿ ਮੈਥੋਂ ਚਾਹੇ ਤੁਲਮਾ ਲੈ ਲਓ, ਮੇਰਾ ਫਰੂਟ ਖੜਾ ਖਰਾਬ ਹੋਈ ਜਾਂਦਾ, 6 ਰੁਪਏ ਨੂੰ ਕਿੱਲੋ ਮੈਂ ਦੇਣ ਨੂੰ ਤਿਆਰ ਹਾਂ, ਜਿਹੜਾ ਤੁਸੀਂ ਅੱਗੇ 25 ਰੁਪਏ ਨੂੰ ਜਾਂ 20 ਰੁਪਏ ਕਿੱਲੋ ਤੁਸੀਂ ਵੇਚੋਗੇ।
ਇਹ ਹੁਣ ਉਸੇ ਤਰ੍ਹਾਂ ਹੀ ਖੜੇ ਰਹਿ ਗਏ ਕਿੰਨੂ ਜਾਂ?
ਬਿਲਕੁਲ ਜੀ, ਉਸੇ ਤਰ੍ਹਾਂ ਖੜੇ ਆ।
ਰੇਟ ਵੱਡਾ ਕਾਰਨ ਕੀ ਹੋਇਆ ਕਿ ਰੇਟ ਨਹੀਂ ਮਿਲ ਰਿਹਾ ਮਾਰਕੀਟ 'ਚ?
ਬਿਲਕੁਲ ਜੀ, ਬਿਲਕੁਲ ਹੀ ਰੇਟ ਹੀ ਨਹੀਂ ਮਿਲ ਰਿਹਾ ਹੈਗਾ। ਜੇ ਕੋਈ ਠੇਕੇਦਾਰ ਆਉਂਦੇ ਆ, ਪਤਾ ਨਹੀਂ ਪੂਲ ਹੋ ਜਾਂਦਾ ਉਹਨਾਂ ਦਾ ਕਿ ਕੀ ਗੱਲ ਆ। ਮੈਂ ਗੱਲ ਫਿਰ ਉੱਥੇ ਹੀ ਫੇਰ ਦੁਹਰਾਉਣਾ ਕਿ MSP ਹੋਣੀ ਹਰੇਕ ਫਲ ਫਰੂਟ ਸਬਜ਼ੀ ਤੇ, ਹਰੇਕ ਫਸਲ ਤੇ ਹੋਣੀ ਬਹੁਤ ਜ਼ਰੂਰੀ। ਸੋ ਸਾਡੀ ਜ਼ਿਮੀਂਦਾਰ ਦੀ ਤਾਂ ਚੋਰੀ ਵੀ ਸਾਨੂੰ, ਗੜੇਮਾਰੀ ਵੀ ਸਾਨੂੰ ਹੋਣੀ ਆ, ਸੋਕਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਪੈਣਾ। ਸੋ ਬੇਨਤੀ ਆ ਸਰਕਾਰਾਂ ਨੂੰ ਕਿ MSP ਲਾਗੂ ਕੀਤੀ ਜਾਵੇ ਤੇ ਜਿਹੜਾ ਸਾਡਾ ਸਾਰੇ ਕਿੰਨੂ ਉਤਪਾਦਕ ਜਿੰਨੇ ਹੈਗੇ ਆ, ਅਬੋਹਰ, ਫਾਜ਼ਿਲਕਾ ਜਾਂ MUKTSAR ਨਹੀਂ, ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ, ਉਹਨਾਂ ਨੂੰ ਘੱਟੋ ਘੱਟ 50,000 ਰੁਪਏ ਏਕੜ ਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ। ਮੇਰਾ ਫਰੂਟ ਖੜਾ ਖਰਾਬ ਹੋਈ ਜਾਂਦਾ, 6 ਰੁਪਏ ਨੂੰ ਕਿੱਲੋ ਮੈਂ ਦੇਣ ਨੂੰ ਤਿਆਰ ਹਾਂ, ਜਿਹੜਾ ਤੁਸੀਂ ਅੱਗੇ 25 ਰੁਪਏ ਨੂੰ ਜਾਂ 20 ਰੁਪਏ ਕਿੱਲੋ ਤੁਸੀਂ ਵੇਚੋਗੇ।
ਕਿੰਨੂ ਦੀ ਇੰਨੀ ਦੁਰਗਤੀ ਹੋਈ ਆ, ਤਾਂ ਕਰਕੇ ਅਸੀਂ MSP ਕਿਸਾਨ ਭਰਾ ਸਾਡੇ ਜਿਹੜੇ ਆ ਉਹ ਸਾਡੇ ਹੱਕਾਂ ਲਈ, ਸਾਰੇ ਕਿਸਾਨਾਂ ਦੇ ਹੱਕਾਂ ਦੇ ਲਈ ਸਾਡੇ ਕਿਸਾਨ ਆਗੂ ਲੜ ਰਹੇ ਆ। ਕਿਸੇ ਨੂੰ ਵੀਰ ਜੀ ਸ਼ੌਂਕ ਜਾਂ ਚਾਅ ਨੂੰ ਨਹੀਂ ਕੋਈ ਘਰ ਛੱਡ ਕੇ ਟਰਾਲੀਆਂ 'ਚ ਜਾ ਕੇ ਬਹਿੰਦਾ ਤੇ ਡੇਢ ਡੇਢ ਸਾਲ ਉੱਥੇ ਧਰਨਾ ਲਾਉਂਦਾ। ਚੋਰੀ ਵੀ ਸਾਨੂੰ, ਗੜੇਮਾਰੀ ਵੀ ਸਾਨੂੰ ਹੋਣੀ ਆ, ਸੋਕਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਪੈਣਾ। ਸੋ ਬੇਨਤੀ ਆ ਸਰਕਾਰਾਂ ਨੂੰ ਕਿ MSP ਲਾਗੂ ਕੀਤੀ ਜਾਵੇ। ਬਾਈ ਜੀ, ਮੇਰਾ ਨਾਮ ਜਗਜੀਤ ਸਿੰਘ ਬਰਾੜ ਹਨੀ ਫਤਨ ਵਾਲਾ। ਸ਼੍ਰੀ MUKTSAR ਸਾਹਿਬ ਦੇ ਨੇੜੇ ਮੇਰਾ ਖੇਤ ਆ ਜੀ, ਮੈਂ ਉੱਥੇ ਖੜ੍ਹੇ ਹਾਂ ਆਪਾਂ। ਇੱਥੇ 12 ਏਕੜ ਮੇਰਾ ਕਿੰਨੂ ਦਾ ਬਾਗ ਲੱਗਿਆ ਹੋਇਆ। ਔਰ ਮੈਂ ਗੱਲ ਕਰਨੀ ਚਾਹੁੰਦਾ ਕਿ ਕਈ ਲੋਕ ਗੱਲਾਂ ਕਰ ਲੈਂਦੇ ਕਿ ਯਾਰ ਕਿਸਾਨਾਂ ਨੇ ਧਰਨਾ ਲਾ ਰੱਖਿਆ, ਕੋਈ ਇਹਨਾਂ ਨੂੰ ਦਿੱਕਤ ਤਾਂ ਹੈ ਨਹੀਂ, ਐਵੇਂ ਦਿੱਲੀ ਦੇ ਰਾਹ ਰੋਕੀ ਖੜ੍ਹੇ ਆ। ਕਿਸੇ ਨੂੰ ਵੀਰ ਜੀ ਸ਼ੌਂਕ ਜਾਂ ਚਾਅ ਨੂੰ ਨਹੀਂ ਕੋਈ ਘਰ ਛੱਡ ਕੇ ਟਰਾਲੀਆਂ 'ਚ ਜਾ ਕੇ ਬਹਿੰਦਾ ਤੇ ਡੇਢ ਡੇਢ ਸਾਲ ਉੱਥੇ ਧਰਨਾ ਲਾਉਂਦਾ। ਕੋਈ ਚਾਅ ਨੂੰ ਰੇਲਵੇ ਲਾਈਨਾਂ 'ਤੇ ਧਰਨੇ ਨਹੀਂ ਲਾਉਂਦੇ। ਜ਼ਿਮੀਂਦਾਰ ਦੀ, ਕਿਸਾਨ ਦੀ ਜੂਨ ਇੰਨੀ ਕੁ ਬੁਰੀ ਆ, ਤੁਸੀਂ ਮੇਰੇ ਖੇਤ 'ਚ ਵੇਖ ਰਹੇ ਹੋ, ਮੇਰਾ ਕਿੰਨੂ ਦਾ 12 ਏਕੜ ਬਾਗ ਆ ਔਰ ਕਿੰਨੂ ਦੀ ਇੰਨੀ ਦੁਰਗਤੀ ਹੋਈ ਆ, ਤਾਂ ਕਰਕੇ ਅਸੀਂ MSP ਕਿਸਾਨ ਭਰਾ ਸਾਡੇ ਜਿਹੜੇ ਆ ਉਹ ਸਾਡੇ ਹੱਕਾਂ ਲਈ, ਸਾਰੇ ਕਿਸਾਨਾਂ ਦੇ ਹੱਕਾਂ ਦੇ ਲਈ ਸਾਡੇ ਕਿਸਾਨ ਆਗੂ ਲੜ ਰਹੇ ਆ।
ਤੇ ਤੁਸੀਂ ਬਾਗ ਕਿੰਨੇ ਠੇਕੇ ਦਿੱਤਾ ਸੀ, ਹੋਇਆ ਕੀ ਆ, ਕਿੰਨੂ ਉਵੇਂ ਹੀ ਖੜੇ ਹੋਏ ਹੈਗੇ ਜਿਹੜੇ?
ਬਾਈ ਜੀ 12 ਕਿੱਲੇ ਮੇਰਾ ਲੱਖ ਰੁਪਏ ਨੂੰ ਚੜ੍ਹਿਆ, ਦੱਸਦਿਆਂ ਸ਼ਰਮ ਆਉਂਦੀ ਆ, 8000 ਰੁਪਏ ਨੂੰ ਇੱਕ ਏਕੜ, 25,000 ਰੁਪਏ ਏਕੜ ਘੱਟੋ ਘੱਟ ਇਹਦਾ ਖਰਚਾ ਰਿਹਾ, ਸਪਰੇਆਂ, ਕਟਿੰਗ ਦਾ, ਇਹਦੀ ਜਿਹੜਾ ਵਾਹੁਣਾ ਸਾਰਾ 25,000 ਰੁਪਏ ਇੱਕ ਕਿੱਲੇ ਦਾ ਖਰਚਾ ਆਉਂਦਾ ਤੇ 8000 ਰੁਪਏ ਕਿੱਲੇ ਨੂੰ ਚੜ੍ਹਿਆ ਸੀ। ਔਰ ਉਹ ਵੀ ਜਿਹੜਾ ਠੇਕੇਦਾਰ ਸੀ ਇੱਕ ਮਹੀਨਾ ਭੱਜ ਗਿਆ ਪਹਿਲਾਂ। ਤੇ ਮੈਂ ਤਾਂ ਅੱਜ ਵੀ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣੀ ਚਾਹੁੰਦਾ ਠੇਕੇਦਾਰਾਂ ਨੂੰ, ਸਬਜ਼ੀ ਮੰਡੀ ਵਾਲਿਆਂ ਨੂੰ ਕਿ ਮੈਥੋਂ ਚਾਹੇ ਤੁਲਮਾ ਲੈ ਲਓ, ਮੇਰਾ ਫਰੂਟ ਖੜਾ ਖਰਾਬ ਹੋਈ ਜਾਂਦਾ, 6 ਰੁਪਏ ਨੂੰ ਕਿੱਲੋ ਮੈਂ ਦੇਣ ਨੂੰ ਤਿਆਰ ਹਾਂ, ਜਿਹੜਾ ਤੁਸੀਂ ਅੱਗੇ 25 ਰੁਪਏ ਨੂੰ ਜਾਂ 20 ਰੁਪਏ ਕਿੱਲੋ ਤੁਸੀਂ ਵੇਚੋਗੇ।
ਇਹ ਹੁਣ ਉਸੇ ਤਰ੍ਹਾਂ ਹੀ ਖੜੇ ਰਹਿ ਗਏ ਕਿੰਨੂ ਜਾਂ?
ਬਿਲਕੁਲ ਜੀ, ਉਸੇ ਤਰ੍ਹਾਂ ਖੜੇ ਆ।
ਰੇਟ ਵੱਡਾ ਕਾਰਨ ਕੀ ਹੋਇਆ ਕਿ ਰੇਟ ਨਹੀਂ ਮਿਲ ਰਿਹਾ ਮਾਰਕੀਟ 'ਚ?
ਬਿਲਕੁਲ ਜੀ, ਬਿਲਕੁਲ ਹੀ ਰੇਟ ਹੀ ਨਹੀਂ ਮਿਲ ਰਿਹਾ ਹੈਗਾ। ਜੇ ਕੋਈ ਠੇਕੇਦਾਰ ਆਉਂਦੇ ਆ, ਪਤਾ ਨਹੀਂ ਪੂਲ ਹੋ ਜਾਂਦਾ ਉਹਨਾਂ ਦਾ ਕਿ ਕੀ ਗੱਲ ਆ। ਮੈਂ ਗੱਲ ਫਿਰ ਉੱਥੇ ਹੀ ਫੇਰ ਦੁਹਰਾਉਣਾ ਕਿ MSP ਹੋਣੀ ਹਰੇਕ ਫਲ ਫਰੂਟ ਸਬਜ਼ੀ ਤੇ, ਹਰੇਕ ਫਸਲ ਤੇ ਹੋਣੀ ਬਹੁਤ ਜ਼ਰੂਰੀ। ਸੋ ਸਾਡੀ ਜ਼ਿਮੀਂਦਾਰ ਦੀ ਤਾਂ ਚੋਰੀ ਵੀ ਸਾਨੂੰ, ਗੜੇਮਾਰੀ ਵੀ ਸਾਨੂੰ ਹੋਣੀ ਆ, ਸੋਕਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਪੈਣਾ। ਸੋ ਬੇਨਤੀ ਆ ਸਰਕਾਰਾਂ ਨੂੰ ਕਿ MSP ਲਾਗੂ ਕੀਤੀ ਜਾਵੇ ਤੇ ਜਿਹੜਾ ਸਾਡਾ ਸਾਰੇ ਕਿੰਨੂ ਉਤਪਾਦਕ ਜਿੰਨੇ ਹੈਗੇ ਆ, ਅਬੋਹਰ, ਫਾਜ਼ਿਲਕਾ ਜਾਂ MUKTSAR, ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ, ਉਹਨਾਂ ਨੂੰ ਘੱਟੋ ਘੱਟ 50,000 ਰੁਪਏ ਏਕੜ ਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ।